ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀਆਂ ਦੇ ਵੱਲੋਂ ਸ਼ਰਧਾਲੂਆਂ ਤੇ ਕੀਤੇ ਗਏ ਆਤੰਕੀ ਹਮਲੇ ਨੂੰ ਲੈ ਕੇ ਜਿੱਥੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ। ਦਰਅਸਲ ਇੱਥੇ ਸ਼ਿਵ ਸੈਨਾ ਹਿੰਦ ਦੇ ਉਪ ਰਾਸ਼ਟਰੀ ਪ੍ਰਧਾਨ ਸ਼ਿਵ ਜੋਸ਼ੀ ਬਠਿੰਡਾ, ਜਿਨ੍ਹਾਂ ਵੱਲੋਂ ਇੱਥੇ ਬੇਨਤੀ ਕੀਤੀ ਗਈ ਹੈ ਕਿ ਤੀਰਥ ਯਾਤਰਾ ਜਿਵੇਂ ਕਿ ਵੈਸ਼ਨੋ ਦੇਵੀ ਦੇ ਵਿੱਚ ਜਿਸ ਤਰ੍ਹਾਂ ਆਤੰਕਵਾਦੀਆਂ ਦੇ ਵੱਲੋਂ ਹਮਲਾ ਕਰਕੇ ਬੇਕਸੂਰ ਲੋਕਾਂ ਨੂੰ ਮਾਰਿਆ ਗਿਆ, ਤਾਂ ਇਸ ਦੇ ਮੱਦੇਨਜ਼ਰ ਹੁਣ ਬਾਬਾ ਅਮਰਨਾਥ ਦੀ ਧਾਰਮਿਕ ਯਾਤਰਾ ਤੇ ਮਾਤਾ ਵੈਸ਼ਨੋ ਦੇਵੀ ਦੀ ਯਾਤਰਾ ਤੇ ਇਸ ਦੇ ਨਾਲ ਮਣੀ ਮਹੇਸ਼ ਦੀ ਯਾਤਰਾ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਦਰਸ਼ਨ ਕਰਨ ਦੇ ਲਈ ਜਾਂਦੇ ਨੇ, ਤੇ ਅਜਿਹੀਆਂ ਘਟਨਾਵਾਂ ਨੂੰ ਵੇਖ ਕੇ ਗ੍ਰਹਿ ਮੰਤਰਾਲੇ ਨੂੰ ਹੁਣ ਇੱਥੇ ਸੁਰੱਖਿਆ ਦੇ ਕੜੇ ਇੰਤਜ਼ਾਮ ਕਰਨੇ ਚਾਹੀਦੇ ਨੇ ਤਾਂ ਜੋ ਭਵਿੱਖ ਦੇ ਵਿੱਚ ਅਜਿਹਾ ਕੁਝ ਨਾ ਹੋ ਸਕੇ। ਇਸ ਦੌਰਾਨ ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਸ਼ਰਧਾਲੂਆਂ ਦੀ ਮੌਤ ਹੋਈ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ 50-50 ਲੱਖ ਦੀ ਰਾਸ਼ੀ ਜਿਹੜੀ ਹੈ ਮੁਆਵਜ਼ੇ ਦੇ ਤੌਰ ਤੇ ਦਿੱਤੀ ਜਾਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਸੌਂਪਿਆ ਗਿਆ।
ਹਾਂ ਸਰ, ਕੀ ਨਾਮ ਆ ਤੇ ਕਿਹੜੀ ਜਥੇਬੰਦੀ ਆ?
ਮੇਰਾ ਨਾਮ ਸ਼ਿਵ ਜੋਸ਼ੀ, ਮੈਂ ਸ਼ਿਵ ਸੈਨਾ ਹਿੰਦ ਦਾ ਉਪ ਰਾਸ਼ਟਰੀ ਪ੍ਰਧਾਨ ਹਾਂ ਜੀ।
ਅੱਜ ਕੀ ਮਾਮਲਾ ਅੱਜ ਇਕੱਠੇ?
ਅੱਜ ਉਹ ਸਾਡਾ ਮਾਮਲਾ ਹੈ ਜੀ, ਜੋ ਕੁਝ ਦਿਨ ਪਹਿਲਾਂ ਆਪਣੇ ਜੰਮੂ ਕਸ਼ਮੀਰ ਕਨੀ ਜੋ ਬੱਸ ਜਾ ਰਹੀ ਸੀ ਸ਼ਰਧਾਲੂਆਂ ਦੀ ਵੈਸ਼ਨੋ ਦੇਵੀ ਮੱਥਾ ਟੇਕਣ ਲਈ, ਉਸ ਉਗਰਵਾਦੀਆਂ ਦੁਆਰਾ ਉਹਨਾਂ ਤੇ ਹਮਲਾ ਕਰਕੇ ਉਸ ਬੱਸ ਦੇ ਯਾਤਰੀਆਂ ਨੂੰ ਮਾਰਿਆ ਗਿਆ।
ਅੱਜ
ਅੱਜ ਕੀ ਅਸੀਂ ਉਹਨਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਜੋ ਵੀ ਧਾਰਮਿਕ ਯਾਤਰਾਵਾਂ ਚੱਲ ਰਹੀਆਂ ਸ਼ਹਿਰ ਦੇ ਵਿੱਚ, ਆਪਣੇ ਬਾਹਰ ਜੰਮੂ ਕਸ਼ਮੀਰ ਕੰਨੀ ਜਾਣਗੀਆਂ, ਹਿਮਾਚਲ ਦੇ ਵਿੱਚ ਜਾ ਰਹੇ ਆ, ਜੋ ਵੀ ਤੀਰਥ ਸਥਾਨ ਯਾਤਰੀ ਜਾ ਰਹੇ ਆ, ਉਹਨਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ। ਜੋ ਵੀ ਵੈਸ਼ਨੋ ਦੇਵੀ ਦੇ ਵਿੱਚ ਜੋ ਯਾਤਰੀਆਂ ਦੇ ਕਤਲ ਹੋਇਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਹਾਂ ਸਰ, ਕੀ ਨਾਮ ਹੈ ਜੀ?
ਮੈਂ ਸੰਜੀਵ ਸ਼ਰਮਾ, ਸਪੋਕਸਮੈਨ ਪੰਜਾਬ, ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ। ਅੱਜ ਸ਼ਿਵ ਸੈਨਾ ਹਿੰਦ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਜੇ ਸਾਡੀ ਪੂਰੀ ਮੰਗ ਇਹ ਹੈ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਜਿੰਨੀਆਂ ਧਾਰਮਿਕ ਯਾਤਰਾ ਹੁੰਦੀਆਂ, ਚਾਹੇ ਉਹ ਅਮਰਨਾਥ ਦੀ ਹੋਵੇ, ਚਾਹੇ ਮਣੀ ਮਹੇਸ਼ ਦੀ ਹੋਵੇ, ਚਾਹੇ ਵੈਸ਼ਨੋ ਦੇਵੀ ਦੀ ਹੋਵੇ, ਚਾਹੇ ਕਿਸੇ ਹੋਰ ਗੁਰੂਆਂ ਦੀ ਹੋਵੇ, ਪੀਰਾਂ ਫਕੀਰਾਂ ਦੀ ਹੋਵੇ, ਉਹਨਾਂ ਸਾਰੇ ਯਾਤਰੀਆਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾਵੇ ਤਾਂ ਕਿ ਉਹਨਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ ਔਰ ਜਿਹੜਾ ਮਾਹੌਲ ਬਣ ਰਿਹਾ ਦਹਿਸ਼ਤ ਦਾ, ਇਸ ਦਹਿਸ਼ਤ ਦੇ ਮਾਹੌਲ ਤੋਂ ਸਾਡੇ ਦੇਸ਼ ਵਾਸੀ ਬਾਹਰ ਆ ਸਕਣ। ਔਰ ਇਸ ਕਰਕੇ ਅਸੀਂ ਅੱਜ ਗ੍ਰਹਿ ਮੰਤਰਾਲਿਆ ਨੂੰ ਡੀਸੀ ਜੀ ਦੇ ਮਾਰਫਤ ਇਹ ਮੰਗ ਪੱਤਰ ਸੌਂਪ ਰਹੇ ਹਾਂ।